ਤੁਸੀਂ ਚੋਣ ਕੰਪੇਨ ਕਰ ਰਹੇ ਹੋ, ਪਿੰਡਾਂ ਦੇ ਵਿੱਚ ਜਾ ਰਹੇ ਹੋ ਤੇ ਲੋਕਾਂ ਦਾ ਜਿਹੜਾ ਪਿਆਰ ਆ ਉਹ ਕਿਸ ਤਰ੍ਹਾਂ ਦਾ?
ਦੇਖੋ, ਹਾਕਮ ਬਖਤੜੀ ਵਾਲੇ ਨੂੰ ਪੰਜਾਬ ਤੇ ਪੰਜਾਬ ਦੀ ਸਭਿਅਤਾ ਨਾਲੋਂ ਵੱਖ ਕਰਕੇ ਨਹੀਂ ਦੇਖਿਆ ਜਾ ਸਕਦਾ।
ਜੀ।
ਪੰਜਾਬ ਮੇਰਾ ਪਰਿਵਾਰ ਹੈ ਤੇ ਸੰਗਰੂਰ ਮੇਰਾ ਘਰ ਹੈ। ਮੈਂ ਆਪਣੇ ਘਰ ਤੋਂ ਨਾ ਤਾਂ ਅੱਜ ਤੱਕ ਪਿਛਲੀ ਅੱਧੀ ਸਦੀ 'ਚ ਵੱਖ ਰਿਹਾ। ਅੱਧੀ ਸਦੀ ਪਹਿਲਾਂ ਇਸ ਲਾਈਨ 'ਚ ਐਂਟਰੀ ਕੀਤੀ, ਉਸ ਤੋਂ 50 ਸਾਲ ਪਹਿਲਾਂ ਦੇ ਲੋਕ ਸਾਨੂੰ ਸਾਡੇ ਹੁੰਦੇ ਜਿਉਂਦੇ ਸੀਗੇ। ਕਹਿਣ ਤੋਂ ਭਾਵ ਹੈ ਪਿਛਲੇ 75 ਸਾਲਾਂ ਦੇ ਵਿੱਚ ਲਾਰੇਬਾਜ਼ੀ, ਲਫਾਫੇਬਾਜ਼ੀ ਤੇ ਸਬਜ਼ ਬਾਗ ਦਿਖਾਉਣ ਤੋਂ ਬਿਨਾਂ ਕਿਸੇ ਵੀ ਲੀਡਰ ਨੇ, ਕਿਸੇ ਪਾਰਟੀ ਨੇ ਕਿਸੇ ਦਾ ਕੱਖ ਨਹੀਂ ਕੀਤਾ। ਕਿ ਵਿਚਰ ਨਹੀਂ ਸਕਦੇ, ਜੋ ਕਹਿਣਾ ਚਾਹੁੰਦੇ ਆ ਉਹ ਕਰ ਨਹੀਂ, ਬੋਲ ਨਹੀਂ ਸਕਦੇ, ਜੋ ਕਰਨਾ ਚਾਹੁੰਦੇ ਉਹ ਕਰ ਨਹੀਂ ਸਕਦੇ। ਮੈਂ ਤਾਂ ਇਸ ਕਰਕੇ ਆਜ਼ਾਦ ਦੇ ਤੌਰ ਤੇ ਕਿਸਾਨਾਂ ਨਾਲ ਰਹੇ ਹਾਂ ਤੇ ਕਿਸਾਨਾਂ ਦੇ ਗਾਇਆ ਸਾਰੀ ਜ਼ਿੰਦਗੀ। ਆ ਪਿਛਲੇ ਦਿਨਾਂ ਦੇ ਵਿੱਚ ਬਾਰਡਰ ਤੇ ਜਦੋਂ ਉਹ ਮੁੰਡੇ ਨੂੰ ਕੀ ਸੀਗਾ ਉਹਦੇ ਗੋਲੀ ਮਾਰੀ ਹੈ, ਉਸ ਦਿਨ ਖਿੱਚ ਕੇ ਇਸ ਪ੍ਰੋਟੈਸਟ ਦੇ ਮੈਂ ਵਿੱਚ ਬਸ ਸ਼ਾਮਲ ਹੋ ਕੇ ਸਰਕਾਰ ਤੋਂ, ਮਤਲਬ ਭਾਜਪਾ ਤੋਂ ਅਸਤੀਫਾ ਦੇ ਕੇ। ਸਰਕਾਰ ਜੋਬ ਦਿੰਦੀ ਨਹੀਂ, ਘਰ ਦੇ ਵੱਟ ਵੱਟ ਖਾਂਦੇ ਆ, ਸਾਲੇ ਤੇਰੇ ਪਿੱਛੇ ਉੱਜੜ ਗਏ।
ਸਤਿ ਸ਼੍ਰੀ ਅਕਾਲ ਜੀ, ਮੈਂ ਬਲਵਿੰਦਰ ਸਿੰਘ ਧਾਲੀਵਾਲ, ਤੁਸੀਂ ਦੇਖ ਰਹੇ ਹੋ LBS news. ਦੋਸਤੋ, ਜਿਸ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਜਿਹੜਾ ਅਖਾੜਾ ਹੈਗਾ ਉਹ ਭਖ ਚੁੱਕਿਆ ਹੈ, ਤੇ ਇਸੇ ਤਰ੍ਹਾਂ ਆਪਾਂ ਗੱਲ ਕਰਦੇ ਹਾਂ ਹਲਕਾ ਸੰਗਰੂਰ ਦੀ। ਜਿਹੜਾ ਹਲਕਾ ਸੰਗਰੂਰ ਹੈ ਇਹ ਇੱਕ ਬਹੁਤ ਹੀ ਮਾਇਨੇ ਰੱਖਦਾ ਸੀਟਾਂ ਦੇ ਵਿੱਚ, ਕਿਉਂਕਿ ਸੰਗਰੂਰ ਹਲਕਾ ਅਲੱਗ-ਅਲੱਗ ਉਮੀਦਵਾਰਾਂ ਦੇ ਨਾਲ ਜਾਣਿਆ ਜਾਂਦਾ ਹੈ ਤੇ ਸੰਗਰੂਰ ਹਲਕੇ ਦੇ ਉੱਤੋਂ ਵੱਖ-ਵੱਖ ਪਾਰਟੀਆਂ ਦੇ ਜਿਹੜੇ ਉਮੀਦਵਾਰ ਨੇ ਆਪਣੇ ਐਲਾਨ ਦਿੱਤੇ ਗਏ ਨੇਗੇ। ਤੇ ਇਸੇ ਤਰ੍ਹਾਂ ਹੀ ਸਾਡੇ ਨਾਲ ਮੌਜੂਦ ਨੇਗੇ ਜਿਹੜੇ ਲੋਕ ਸਭਾ ਹਲਕਾ ਸੰਗਰੂਰ ਤੋਂ ਉਮੀਦਵਾਰ ਨੇਗੇ, ਪੰਜਾਬ ਦੇ ਬਹੁਤ ਹੀ ਉੱਘੇ ਕਲਾਕਾਰ ਗਾਇਕ ਹਾਕਮ ਸਿੰਘ ਬਖਤੜੀ ਵਾਲਾ ਜੀ, ਜਿਹੜੇ ਆਪਣੀ ਕਿਸਮਤ ਅਜਮਾ ਰਹੇ ਨੇ ਇਸ ਲੋਕ ਸਭਾ ਹਲਕਾ ਸੰਗਰੂਰ ਤੋਂ। ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਉਹਨਾਂ ਦਾ ਜਿਹੜੀ ਚੋਣ ਕੰਪੇਨ ਆ ਉਹ ਸੰਗਰੂਰ ਤੋਂ ਕਿਸ ਤਰ੍ਹਾਂ ਦੀ ਚੱਲ ਰਹੀ ਹੈ ਤੇ ਕਿਸ ਤਰ੍ਹਾਂ ਉਹ ਲੋਕਾਂ ਦੇ ਵਿੱਚ ਕੀ ਕੀ ਮੁੱਦੇ ਲੈ ਕੇ ਜਾ ਰਹੇ ਨੇ। ਬਖਤੜੀ ਸਾਹਿਬ, ਤੁਹਾਡਾ LBS news ਤੇ ਬਹੁਤ ਬਹੁਤ ਸਵਾਗਤ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਤੁਹਾਡਾ, ਤੁਹਾਡੀ ਸਾਰੀ ਟੀਮ ਦਾ ਔਰ ਤੁਹਾਡਾ ਚੈਨਲ ਦੇਖਣ ਵਾਲੇ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਸ਼ੁਕਰੀਆ। ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬਖਤੜੀ ਸਾਹਿਬ, ਇੱਕ ਗੱਲ ਇਹ ਸੀਗੀ ਵੀ ਜਿਸ ਤਰ੍ਹਾਂ ਸੰਗਰੂਰ ਲੋਕ ਸਭਾ ਹਲਕਾ ਵਿੱਚ ਆਪਾਂ ਕਹਿ ਲਈਏ ਵੀ ਲਗਭਗ ਬਾਹਰਲੇ ਉਮੀਦਵਾਰ ਆ ਕੇ ਜਿੱਤਦੇ ਰਹੇ ਨੇ, ਜ਼ਿਆਦਾ ਹਿਸਟਰੀ ਹੀ ਹੈ। ਤੇ ਤੁਸੀਂ ਵੈਸੇ ਤਾਂ ਹੈ ਤਾਂ ਸੰਗਰੂਰ ਨਾਲ ਹੀ ਬਿਲੋਂਗ ਕਰਦੇ ਹੋ, ਪਰ ਤੁਸੀਂ ਜ਼ਿਆਦਾ ਸਮਾਂ ਜਿਹੜਾ ਸੰਗਰੂਰ ਤੋਂ ਬਾਹਰ ਬਿਤਾਇਆ।
ਮੈਂ ਇਹ ਜੇ ਗਾਇਕ ਹੋਣ ਦੇ ਕਾਰਨ ਉਹ ਜਿਨ੍ਹਾਂ ਦਿਨਾਂ 'ਚ ਮੈਂ ਗਾਇਕੀ ਅਡਾਪਟ ਕੀਤੀ ਹੈ, ਉਹਨਾਂ ਦਿਨਾਂ ਦੇ ਵਿੱਚ ਹੋਰ ਸੰਸਾਰ ਦੇ ਵਿੱਚ ਟੈਕਨੋਲੋਜੀ ਤਾਂ ਕੱਲ੍ਹ ਦੀ ਪੈਦਾਵਾਰ ਹੈ। ਉਦੋਂ ਜਿਹੜੀ ਪੰਜਾਬੀ ਲੋਕ ਗਾਇਕੀ ਉਹ ਲੁਧਿਆਣੇ ਤੋਂ ਹੀ ਤੁਰਦੀ ਸੀ। ਜਿਹੜੇ ਵੱਡੇ ਲੋਕ ਗਾਇਕ ਸੀਗੇ, ਲਾਲ ਚੰਦ ਯਮਲਾ ਜੱਟ, ਚਾਂਦੀ ਰਾਮ ਜੀ ਹੁਣੇ, ਮਤਲਬ ਪੂਰੇ ਵਿਸ਼ਵ ਨੂੰ ਜਿਹੜਾ ਐਡਵਾਈਜ਼ ਕਰਦਾ ਸੀ ਲੁਧਿਆਣਾ ਸੀ। ਇਸ ਕਰਕੇ ਉਹਨਾਂ ਦਿਨਾਂ 'ਚ ਲੁਧਿਆਣੇ ਹੀ ਜਾਣਾ ਪਿਆ, ਵਰਨਾ ਤਾਂ ਮੈਂ ਹਾਕਮ ਬਖਤੜੀ ਵਾਲਾ, ਹਾਕਮ ਘੱਟ ਕਹਿੰਦੇ ਲੋਕ, ਬਖਤੜੀ ਵਾਲਾ ਕਹਿੰਦੇ, ਬਖਤੜੀ ਵਾਲਾ ਸੰਗਰੂਰ ਦਾ ਪਿੰਡ।
ਜਿਹੜੀ ਪਿੰਡ ਦਾ ਮੋਹ ਨਹੀਂ ਛੱਡਿਆ।
ਬਿਲਕੁਲ ਜੀ ਬਿਲਕੁਲ। ਤੇ ਕਿਤੇ ਮੈਂ ਜਿਹੜੀ ਮੈਂ ਧਰਤੀ 'ਚ ਜੰਮੇ ਹੋਈਏ, ਜਿਹੜੀ ਧਰਤੀ 'ਚ ਪਲੇ ਹੋਈਏ, ਜਿੱਥੇ ਖੇਡੇ ਹੋਈਏ, ਜਿਨ੍ਹਾਂ ਭੈਣ ਭਰਾਵਾਂ 'ਚ ਅਸੀਂ ਖੇਡੇ ਹੋਈਏ, ਕਿਤੇ ਉਹਨਾਂ ਦਾ ਮੋਹ ਹੇੜੀਕੇ ਸਾਹਿਬ ਜਾਂਦਾ?
ਬਿਲਕੁਲ ਜੀ। ਆਪਾਂ ਕਹਿੰਦੇ ਵੀ ਪੇਕਿਆਂ ਦਾ ਮੋਹ ਤਾਂ ਹਮੇਸ਼ਾ ਆਉਂਦਾ ਹੀ ਆਉਂਦਾ ਹੈ ਨਾ। ਅਸਾ ਬਖਤੜੀ ਸਾਹਿਬ, ਆਪਾਂ ਗੱਲ ਮੁੱਦੇ ਦੀ ਕਰੀਏ ਵੀ ਜਿਹੜਾ ਤੁਸੀਂ ਲੋਕ ਸਭਾ ਹਲਕਾ ਸੰਗਰੂਰ ਤੋਂ ਕਿਸਮਤ ਅਜਮਾ ਰਹੇ ਹੋਗੇ ਤੇ ਤੁਸੀਂ ਚੋਣ ਕੰਪੇਨ ਕਰ ਰਹੇ ਹੋ, ਪਿੰਡਾਂ ਦੇ ਵਿੱਚ ਜਾ ਰਹੇ ਹੋ, ਤੇ ਲੋਕਾਂ ਦਾ ਜਿਹੜਾ ਪਿਆਰ ਆ ਉਹ ਕਿਸ ਤਰ੍ਹਾਂ ਦਾ?
ਦੇਖੋ, ਹਾਕਮ ਬਖਤੜੀ ਵਾਲੇ ਨੂੰ ਪੰਜਾਬ ਤੇ ਪੰਜਾਬ ਦੀ ਸੱਭਿਅਤਾ ਨਾਲੋਂ ਵੱਖ ਕਰਕੇ ਨਹੀਂ ਦੇਖਿਆ ਜਾ ਸਕਦਾ।
ਜੀ।
ਪੰਜਾਬ ਮੇਰਾ ਪਰਿਵਾਰ ਹੈ ਤੇ ਸੰਗਰੂਰ ਮੇਰਾ ਘਰ ਹੈ। ਮੈਂ ਆਪਣੇ ਘਰ ਤੋਂ ਨਾ ਤਾਂ ਅੱਜ ਤੱਕ ਪਿਛਲੀ ਅੱਧੀ ਸਦੀ 'ਚ ਵੱਖ ਰਿਹਾ ਤੇ ਨਾ ਹੀ ਮੈਨੂੰ ਕੋਈ ਐਂ ਲੱਗਦਾ ਵੀ ਮੈਂ ਕੋਈ ਨਵਾਂ ਕੰਮ ਲੱਗਿਆ ਕਰਨ। ਮੈਂ ਤਾਂ ਇਹਨਾਂ ਪਰਿਵਾਰਾਂ 'ਚ ਹੀ ਜੰਮਿਆ ਪਲਿਆ, ਇਹਨਾਂ 'ਚ ਹੀ ਗਾਇਆ, ਇਹਨਾਂ 'ਚ ਹੀ ਖੇਡਿਆ, ਇਹਨਾਂ ਦੇ ਹਰ ਦੁੱਖ ਸੁੱਖ 'ਚ ਸ਼ਾਮਲ ਰਹਿਣਾ। ਮਤਲਬ ਇਹ ਚੋਣ ਤਾਂ ਅੱਜ ਦੀ ਗੱਲ ਹੈ, 1.5 ਮਹੀਨੇ ਬਾਅਦ ਰਹਿਣਾ ਨਹੀਂ, ਠੀਕ ਹੈ ਨਾ ਜੀ?
ਬਿਲਕੁਲ ਬਿਲਕੁਲ
ਇਹ ਤਾਂ ਸਮੇਂ ਆਉਂਦੇ ਜਾਂਦੇ ਰਹਿਣਗੇ, ਪਰ ਮੈਂ ਪ੍ਰੋਪਰ ਜਿਵੇਂ ਆਪਣੇ ਭੈਣ ਭਰਾਵਾਂ ਦੇ ਦੁੱਖਾਂ ਸੁੱਖਾਂ 'ਚ ਖੜਾ, ਉਹ ਤੋਂ ਸਵਾਇਆ ਹੀ ਮਿਲ ਰਿਹਾ ਜਿਹੜਾ ਪ੍ਰੇਮ ਤੇ ਪਿਆਰ ਹੈ ਲੋਕਾਂ ਦਾ, ਉਹ ਮੇਰੀ ਉਮੀਦ ਨਾਲੋਂ ਵੱਧ ਮੈਂ ਕਹਿ ਸਕਦਾ। ਬਾਕੀ ਜਿਹੜਾ ਵਕਤ ਹੈ ਉਹ ਤੁਹਾਨੂੰ ਦੱਸੂਗਾ, ਮੇਰੇ ਮੂੰਹ 'ਚ ਕਹਾਓ ਨਾ, ਸਾਨੂੰ ਪਤਾ ਹੈ ਕਿ ਕੀ ਹੋ ਰਿਹਾ, ਕੀ ਹੋਊਗਾ।
ਠੀਕ। ਬਖਤੜੀ ਸਾਹਿਬ, ਇੱਕ ਗੱਲ ਹੋਰ ਸੀਗੀ ਵੀ ਜਿਸ ਤਰ੍ਹਾਂ ਆਪਾਂ ਆਮ ਦੇਖਦੇ ਹਾਂ ਵੀ ਇੱਥੇ ਨਾ ਜਿਹੜੇ ਉਮੀਦਵਾਰ ਆਉਂਦੇ ਨੇਗੇ, ਆਉਣ ਤੋਂ ਬਾਅਦ ਉਹ ਚੋਣ ਜਿੱਤ ਜਾਂਦੇ ਨੇ ਚਾਹੇ ਹਾਰ ਜਾਂਦੇ ਨੇ, ਮੁੜ ਕੇ ਹਲਕੇ ਦੇ ਵਿੱਚ ਆਉਂਦੇ ਨਹੀਂ, ਕਿਸੇ ਨੂੰ ਮੂੰਹ ਨਹੀਂ ਦਿਖਾਉਂਦੇ। ਕਿਤੇ ਤੁਸੀਂ ਤਾਂ ਨਹੀਂ ਇਸ ਤਰ੍ਹਾਂ ਦਾ ਕਰੋਗੇ ਵੀ ਤੁਸੀਂ ਲੁਧਿਆਣੇ ਰਹਿੰਦੇ ਹੋ ਤੇ ਮੁੜ ਕੇ ਇੱਥੇ ਜਿਹੜੇ ਹਲਕੇ ਦੇ ਉਮੀਦਵਾਰਾਂ ਨੇ ਜਿਨ੍ਹਾਂ ਨੇ ਜਿੰਦਾਬਾਦ ਜਿੰਦਾਬਾਦ ਕੀਤੀ ਤੇ ਮੁੜ ਕੇ ਤੁਸੀਂ ਦੇਖੋ ਹੀ ਨਾ ਕਿਸੇ ਨੂੰ?
ਨਹੀਂ, ਅੱਜ ਤੱਕ ਇਹ ਦੁਖਾਂਤ ਰਿਹਾ ਹੇੜੀਕੇ ਸਾਹਿਬ ਦਾ, ਮੈਂ ਜਿੱਥੋਂ ਤੱਕ ਦੇਖਿਆ। ਦੇਖੋ, ਆਪਾਂ ਅੱਧੀ ਸਦੀ ਤੋਂ, ਤੁਸੀਂ ਵੀ ਤੁਹਾਡੇ ਯਾਦ ਹੈ ਨਾ ਆਪਾਂ ਕਿਸ ਪਾਰਟੀ 'ਚ ਕਿੰਨੀ ਦੇਰ ਜੁੱਤੀਆਂ ਤੁੜਾਈਆਂ ਨੇ, ਅੱਜ ਵੱਖੋ ਵੱਖਰੇ ਪਲੇਟਫਾਰਮਾਂ ਤੇ ਖੜੇ ਹਾਂ, ਉਹ ਇੱਕ ਅਲੱਗ ਚੀਜ਼ ਹੈ।
ਬਿਲਕੁਲ ਜੀ।
ਉਦੋਂ ਤੋਂ ਹੀ ਮੈਂ ਇਹਨੂੰ ਦੇਖ ਰਿਹਾ ਤੇ ਪਰਖ ਰਿਹਾ। ਪਿਛਲੀ ਅੱਧੀ ਸਦੀ ਦੇ ਵਿੱਚ ਜੋ ਅਸੀਂ ਦੇਖਿਆ, ਅੱਧੀ ਸਦੀ ਪਹਿਲਾਂ ਇਸ ਲਾਈਨ 'ਚ ਐਂਟਰੀ ਕੀਤੀ, ਉਸ ਤੋਂ 50 ਸਾਲ ਪਹਿਲਾਂ ਦੇ ਲੋਕ ਸਾਨੂੰ ਸਾਡੇ ਹੁੰਦੇ ਜਿਉਂਦੇ ਸੀਗੇ। ਕਹਿਣ ਤੋਂ ਭਾਵ ਹੈ ਪਿਛਲੇ 75 ਸਾਲਾਂ ਦੇ ਵਿੱਚ ਲਾਰੇਬਾਜ਼ੀ, ਲਫਾਫੇਬਾਜ਼ੀ ਤੇ ਸਬਜ਼ ਬਾਗ ਦਿਖਾਉਣ ਤੋਂ ਬਿਨਾਂ ਕਿਸੇ ਵੀ ਲੀਡਰ ਨੇ, ਕਿਸੇ ਪਾਰਟੀ ਨੇ ਕਿਸੇ ਦਾ ਕੱਖ ਨਹੀਂ ਕੀਤਾ। ਉਹਨਾਂ ਗੱਲਾਂ ਨੂੰ ਦੇਖ ਕੇ, ਪੂਰਾ ਸਮਝ ਕੇ, ਪੂਰਾ ਨਾਪ ਤੋਲ ਕੇ ਇਸ ਪਿੜ ਦੇ ਵਿੱਚ ਆਏ ਹਾਂ, ਨਾ ਕਿ ਕਿਸੇ ਸਵਾਰਥ ਦੇ ਨਾਲ। ਕਿਉਂਕਿ ਜਿਹੜੇ ਲੀਡਰ ਪਾਰਟੀਆਂ ਅਟੈਂਡ ਕਰਦੇ ਆ, ਉਹਨਾਂ ਦੇ ਸਿਰਾਂ ਤੇ ਕੁੰਡੇ ਬੌਸਾਂ ਦੇ, ਉਹਨਾਂ ਦੇ ਮੂੰਹਾਂ ਤੇ ਛੁਪਲੀ, ਆਪਣੇ ਵਿਚਾਰ ਨਹੀਂ ਰੱਖ ਸਕਦੇ, ਖੁੱਲ੍ਹ ਕੇ ਵਿਚਰ ਨਹੀਂ ਸਕਦੇ, ਜੋ ਕਹਿਣਾ ਚਾਹੁੰਦੇ ਆ ਉਹ ਕਰ ਨਹੀਂ, ਬੋਲ ਨਹੀਂ ਸਕਦੇ, ਜੋ ਕਰਨਾ ਚਾਹੁੰਦੇ ਉਹ ਕਰ ਨਹੀਂ ਸਕਦੇ। ਮੈਂ ਤਾਂ ਇਸ ਕਰਕੇ ਆਜ਼ਾਦ ਦੇ ਤੌਰ ਤੇ, ਨਹੀਂ ਤਾਂ ਬਥੇਰੀਆਂ ਪਾਰਟੀਆਂ ਹੱਥ ਕੱਢਦੀਆਂ ਸੀ।
ਅੱਛਾ, ਤੁਸੀਂ ਇੱਕ ਗੱਲ ਵਿੱਚੋਂ ਮੈਂ ਆਜ਼ਾਦ ਸ਼ਬਦ ਵਰਤਿਆ। ਤੁਸੀਂ ਪਿਛਲੇ ਦਿਨੀ ਭਾਜਪਾ ਦੇ ਵਿੱਚ ਆਪਣੀ ਜੁਆਇਨਿੰਗ ਕੀਤੀ, ਆਪਣੀ ਐਂਟਰੀ।
ਨਹੀਂ, ਪਿਛਲੇ ਦਿਨ ਨਹੀਂ, 2-3 ਸਾਲ ਪਹਿਲਾਂ। ਪਿਛਲੇ ਦਿਨ ਤਾਂ ਮੈਂ ਛੱਡ ਕੇ ਆਇਆ।
2-3 ਸਾਲ ਛੱਡ ਚੁੱਕਿਆ। ਓਕੇ ਜੀ, ਤੇ ਸਾਨੂੰ ਲੱਗ ਰਿਹਾ ਸੀਗਾ ਵੀ ਜਿਵੇਂ ਤੁਸੀਂ ਆਜ਼ਾਦ ਸ਼ਬਦ ਵਰਤੇ ਨਾ, ਮੈਂ ਇਸ ਕਰਕੇ ਕਿਹਾ ਸੀਗਾ ਵੀ ਤੁਸੀਂ
ਨਹੀਂ ਨਹੀਂ, ਮੈਂ ਪੰਜਾਬ ਭਾਜਪਾ ਦੀ ਕਾਰਜਕਾਰਨੀ ਦਾ ਮੈਂਬਰ ਰਿਹਾ, ਬਹੁਤ ਵੱਡੇ ਅਹੁਦੇ ਤੇ ਰਿਹਾ। ਅੱਜ ਕੱਲ੍ਹ ਤਾਂ ਜੇ ਕਿਸੇ ਨੂੰ ਪਿੰਡ ਦੀ ਮੈਂਬਰੀ ਮਿਲ ਜੇ ਨਾ, ਉਹ ਨਹੀਂ ਛੱਡਦਾ। ਮੈਂ ਪੰਜਾਬ ਕਾਰਜਕਾਰਨੀ ਦਾ ਮੈਂਬਰ ਰਿਹਾ, ਪਰ ਅਸੀਂ ਕਿਸਾਨਾਂ ਦੇ ਪੁੱਤ ਹਾਂ, ਅਸੀਂ ਕਿਸਾਨ ਹਾਂ, ਕਿਸਾਨਾਂ ਨਾਲ ਰਹੇ ਹਾਂ ਤੇ ਕਿਸਾਨਾਂ ਦੇ ਗਾਇਆ ਸਾਰੀ ਜ਼ਿੰਦਗੀ। ਆ ਪਿਛਲੇ ਦਿਨਾਂ ਦੇ ਵਿੱਚ ਬਾਰਡਰ ਤੇ ਜਦੋਂ ਉਹ ਮੁੰਡੇ ਨੂੰ ਕੀ ਸੀਗਾ, ਉਹਦੇ ਗੋਲੀ ਮਾਰੀ ਹੈ, ਉਸ ਦਿਨ ਖਿੱਚ ਕੇ ਇਸ ਪ੍ਰੋਟੈਸਟ ਦੇ ਮੈਂ ਵਿੱਚ ਬਸ ਸ਼ਾਮਲ ਹੋ ਕੇ ਸਰਕਾਰ ਤੋਂ, ਮਤਲਬ ਭਾਜਪਾ ਤੋਂ ਅਸਤੀਫਾ ਦੇ ਕੇ ਮੈਂ ਵੱਖ ਹੋ ਗਿਆ। ਇਸ ਕਰਕੇ ਆਜ਼ਾਦ ਤੁਹਾਨੂੰ ਕਲੀਅਰ ਕਰ।
ਓਕੇ, ਅੱਛਾ, ਮੈਨੂੰ ਲੱਗ ਰਿਹਾ ਸੀਗਾ ਇਸ ਤਰ੍ਹਾਂ ਵੀ ਕਿਤੇ ਵੀ ਤੁਸੀਂ ਭਾਜਪਾ ਦੀ ਚੋਣ ਤੇ ਅੱਖ ਰੱਖੀ ਹੈ ਵੀ ਸਾਨੂੰ ਹੋ ਸਕਦਾ ਕਮਲ ਦੇ ਚੋਂ ਵੋਟ।
ਨਹੀਂ ਨਹੀਂ ਨਹੀਂ, ਮੈਂ ਕਿਸੇ ਵੀ ਪਾਰਟੀ ਦੇ ਨਹੀਂ ਆਖਣਾ। ਦੇਖੋ, ਲੋਕ ਹੈ ਜਿਹੜੇ ਅੱਕੇ ਪਏ ਆ, ਅੰਬੇ ਪਏ ਆ ਸਾਰੀਆਂ ਪਾਰਟੀਆਂ ਤੋਂ। ਪਹਿਲਾਂ ਜਿਹੜੀਆਂ 75 ਸਾਲ ਤੋਂ ਖੂਨ ਨਿਚੋੜ ਰਹੀਆਂ ਸੀ ਲੋਕਾਂ ਦਾ, ਉਹਨਾਂ ਤੋਂ ਪਿੱਛਾ ਛਡਾਉਣ ਦੇ ਮਾਰਿਆਂ ਬਦਲਾਅ ਕੀਤਾ ਸੀ ਲੋਕਾਂ ਨੇ। ਕਿੱਡਾ ਵੱਡਾ ਬਦਲਾਅ ਕੀਤਾ ਕਿ ਹਿਸਟਰੀ ਬਣਾਤੀ। ਤੇ ਬਦਲਾਅ ਦਾ ਰਿਜ਼ਲਟ ਕੀ ਨਿਕਲਿਆ, ਅੱਜ ਲੋਕਾਂ ਦੇ ਸਾਹਮਣੇ ਆ। ਠੀਕ ਹੈ, ਲੋਕ ਕਿਸ ਅੱਖ ਨਾਲ ਦੇਖ ਰਹੇ ਸਰਕਾਰ ਨੂੰ। ਇਸ ਕਰਕੇ ਮੈਂ ਕਿਸੇ ਪਾਰਟੀ ਦਾ ਹਿੱਸਾ ਨਹੀਂ ਬਣਨ ਵਾਲਾ। ਅਸੀਂ ਆਪਣੀ ਸੋਚ ਨਾਲ ਕੰਮ ਕਰਾਂਗੇ, ਆਪਣੇ ਢੰਗ ਨਾਲ ਲੋਕਾਂ ਦੀ ਸੇਵਾ ਕਰਾਂਗੇ। ਔਰ ਜਦੋਂ ਤੱਕ ਜਿਹੜੀ ਗੱਲ ਤੁਸੀਂ ਪਿੱਛੇ ਕਰਕੇ ਹਟੇ ਹੋ ਵੀ ਜਿੱਤਦੇ ਹੋ ਜਾਂ ਹਾਰਦੇ ਹੋ, ਇਹ ਤਾਂ ਜਿੱਤ ਕੇ ਵੀ ਨਹੀਂ ਨਾ ਕਿਸੇ ਨੂੰ ਨਜ਼ਰ ਆਏ। ਹਾਕਮ ਬਖਤੜੀ ਵਾਲੇ ਨੂੰ ਮੈਂ ਕਹਿੰਦਾ ਦੱਬ ਕੇ ਹਰਾ ਦੇਣ ਲੋਕ, ਮੈਨੂੰ ਪੂਰਾ ਇਤਰਾਜ਼ ਨਹੀਂ। ਠੀਕ ਹੈ ਨਾ, ਕਿਉਂਕਿ ਲੋਕਾਂ ਨੂੰ ਕਈਆਂ ਨੂੰ ਇਹ ਲੱਗਦਾ ਹੋਊਗਾ ਵਾਰੀ ਵਾਰੀ ਮਾਂਜੇ ਹੋਇਆਂ ਦਾ ਵੀ ਇਹ ਵੀ ਇਹੋ ਜਿਹਾ ਹੋਣਾ ਲਗਾੜਾ।
ਅੱਛਾ, ਇੱਕ ਤੁਹਾਡੀ ਗੱਲ ਮੈਂ ਵਿੱਚ ਰੋਕਦਾ ਵੀ ਜਿਸ ਤਰ੍ਹਾਂ ਤੁਹਾਡੀ ਇੱਕ ਤੁਸੀਂ ਨਾਮਵਰ ਚਿਹਰਾ ਹੋਗੇ ਤੇ ਦੁਨੀਆ ਦੇ ਵਿੱਚ ਤੁਹਾਡਾ ਇੱਕ ਨਾਮ ਹੈ, ਜਿਹਨੂੰ ਹਰ ਇੱਕ ਨਾਮ, ਜੇ ਕਿਸੇ ਨੇ ਤੁਹਾਡੀ ਮਤਲਬ ਸ਼ਕਲ ਸੂਰਤ ਨਹੀਂ ਵੀ ਦੇਖੀ ਤਾਂ ਤੁਹਾਡਾ ਨਾਮ ਹੈ ਜਿਹੜਾ ਹਰ ਇੱਕ ਦੇ ਦਿਲ ਤੇ ਗੂੰਜਦਾ ਹੈ।
ਸਭ ਬੋਲਦਾ ਬੋਲਦਾ।
ਜਿਵੇਂ ਆਪਾਂ ਗੱਲ ਕਰ ਲਈਏ ਕਿਸਾਨਾਂ ਦੀ ਗੱਲ ਕਰ ਲਈਏ ਤੇ ਇਹੋ ਜਿਹੀ ਪਿਛਲੇ ਸਮੇਂ ਦੇ ਵਿੱਚ ਇਹੋ ਜਿਹਾ ਕੋਈ ਸਥਾਨ ਨਹੀਂ ਹੋਣਾ ਇਹੋ ਜਿਹੀ ਕਿ ਆਪਾਂ ਪਿੰਡਾਂ ਦੇ ਵਿੱਚ ਪਹਿਲਾਂ ਨਾ ਖੇਤਾਂ ਦੇ ਵਿੱਚ ਮੋਟਰਾਂ ਦੇ ਉੱਤੇ ਟੇਪਾਂ ਵੱਜਦੀਆਂ ਸੀਗੀਆਂ। ਇਹੋ ਜਿਹੀ ਕੋਈ ਮੇਰੇ ਹਿਸਾਬ ਨਾਲ ਕੋਈ ਮੋਟਰ ਨਹੀਂ ਹੋਣੀ ਜਿੱਥੇ ਤੁਹਾਡੀ ਟੇਪ ਨਾ ਵੱਜੀ ਹੋਵੇ ਕਦੇ।
ਬਿਲਕੁਲ ਠੀਕ ਹੈ, ਸੱਚ ਹੈ।
ਤੇ ਤੁਹਾਨੂੰ ਪਿੰਡਾਂ ਦੇ ਵਿੱਚ ਗਿਆ ਨੂੰ ਲੋਕਾਂ ਦੇ ਵਿੱਚ ਸਤਿਕਾਰ ਕਿੰਨਾ ਕੁ ਮਿਲਦਾ, ਕਿਸ ਤਰ੍ਹਾਂ ਦਾ?
ਗਾਇਕੀ ਨਾਲੋਂ ਵੱਧ ਲੋਕ ਤਾਂ ਇੱਕ ਗਾਇਕ ਦੇ ਤੌਰ ਤੇ ਇੱਕ ਪ੍ਰੇਮ ਕਰਦੇ ਨੇ, ਇੱਕ ਸ਼ਾਇਰ ਦੇ ਤੌਰ ਤੇ, ਜਾਂ ਵੀ ਇਹ ਲਾਇਕ ਬੰਦਾ ਸਭ ਦੇ ਦੁੱਖ ਸੁੱਖ 'ਚ ਖੜਦਾ ਹੈ। ਪਰ ਤੁਸੀਂ ਖੁਦ ਵੀ ਚੱਲੋ, ਤੁਸੀਂ ਮੇਰੇ ਨਾਲ ਰਹੋ ਚਾਰ ਦਿਨ, ਤੁਹਾਨੂੰ ਪਤਾ ਲੱਗੇ ਕਿ ਪਬਲਿਕ, ਹੁਣੀ ਤੁਸੀਂ ਦੇਖਿਆ ਅੱਜ ਦਾ ਰਿਜ਼ਲਟ, ਪਬਲਿਕ ਦਾ ਪਿਆਰ ਤੇ ਫੋਟੋ ਖਿਚਾਉਣ ਦਾ ਅੰਦਾਜ਼। ਮੈਨੂੰ ਮੇਰੇ ਮੂੰਹ ਚੋਂ ਕਹਾਓ ਨਾ, ਹਮ ਵੀ ਦਰਿਆ ਹੈ ਹਮੇਂ ਆਪਣਾ ਹੁਨਰ ਮਾਲੂਮ ਹੈ, ਹਮ ਵੀ ਦਰਿਆ ਹੈ ਹਮੇਂ ਆਪਣਾ ਹੁਨਰ ਮਾਲੂਮ ਹੈ, ਜਿਸ ਤਰਫ ਵੀ ਚੱਲ ਪੜेंगे ਰਾਸਤਾ ਹੋ ਜਾਏਗਾ।
ਅੱਛਾ ਬਖਤੜੀ ਸਾਹਿਬ, ਇੱਕ ਆਪਾਂ ਜਾਂਦੇ ਜਾਂਦੇ ਗੱਲ ਹੋਰ ਕਰ ਲਈਏ ਵੀ ਜਿਸ ਤਰ੍ਹਾਂ ਤੁਸੀਂ ਹੁਣ ਤੱਕ ਸੰਗਰੂਰ ਲੋਕ ਸਭਾ ਹਲਕੇ ਦੇ ਕਿੰਨਾ ਕੁ ਜਿਹੜਾ ਰਾਊਂਡ ਆ ਉਹ ਕਵਰ ਕਰ ਚੁੱਕੇ?
ਮੈਂ ਕਾਫੀ ਤਕਰੀਬਨ ਅੱਧ ਤੋਂ ਵੱਧ ਜਿਹੜਾ ਉਹ ਤਾਂ ਮੈਂ ਨਿੱਜੀ ਤੌਰ ਤੇ ਆਪਣੇ ਭੈਣ ਭਰਾਵਾਂ ਨਾਲ ਮਿਲ ਚੁੱਕਿਆ। ਬਾਕੀ ਮੈਂ ਤੁਹਾਡੇ ਵਰਗਾ ਮੀਡੀਆ ਬਹੁਤ ਵੱਡਾ ਰੋਲ ਨਿਭਾਉਂਦਾ, ਨਾ ਕਿ ਚੌਥਾ ਥੰਮ, ਮੀਡੀਆ ਸਭ ਤੋਂ ਵੱਡਾ ਥੰਮ ਹੈ ਕਿਸੇ ਵੀ ਗੱਲ ਨੂੰ ਉਭਾਰਨ ਲਈ, ਚਾਹੇ ਉਹ ਇਲੈਕਟ੍ਰੋਨਿਕ ਮੀਡੀਆ ਚਾਹੇ ਪ੍ਰਿੰਟ ਮੀਡੀਆ, ਐਨੀਵੇ ਇਹ ਬਹੁਤ ਵੱਡਾ ਪਾਰਟ ਅਦਾ ਕਰਦਾ ਹੈ। ਮਤਲਬ ਮੈਂ ਸੋਚਦਾ ਵੀ ਜਿਸ ਤਰ੍ਹਾਂ ਅੱਜ ਆਪਣੀ ਗੱਲਬਾਤ ਚੱਲ ਰਹੀ ਹੈ, ਜੇ ਸਮੁੱਚੇ ਮੀਡੀਆ ਵਾਲੇ ਇਹ ਗੱਲ ਦਾ ਧਿਆਨ ਰੱਖਣ ਤਾਂ ਮੈਨੂੰ ਲੱਗਦਾ ਵੀ ਚੰਗੇ ਬੰਦੇ ਦੀ ਕਦਰ ਪੈ ਸਕਦੀ ਹੈ।
ਅੱਛਾ ਜੀ, ਤੁਸੀਂ ਪਾਰਟੀ ਦੇ ਮੁੱਦੇ ਲੈ ਕੇ ਜਾਂਦੇ ਹੋ, ਤੁਸੀਂ ਆਪਣੇ ਮੁੱਦੇ ਲੈ ਕੇ ਜਾਂਦੇ ਹੋ ਲੋਕਾਂ ਕੋਲੇ, ਵੀ ਜਿਹੜੇ ਲੋਕ ਨੇਗੇ ਉਹ ਕਿਸ ਤਰ੍ਹਾਂ ਦਾ ਦੇਖ ਰਹੇ ਨੇਗੇ ਕਿ ਸਾਡਾ ਲੋਕਾਂ ਦੇ ਵਿੱਚ ਅਸੀਂ ਕੀ ਕੀ ਲੈ ਕੇ ਜਾਵਾਂਗੇ, ਵੀ ਅਸੀਂ ਕੀ ਕਰਾਂਗੇ, ਕੋਈ ਮੈਨੀਫੈਸਟੋ ਆਪਾਂ ਕਹਿ ਸਕਦੇ ਹਾਂ ਵੀ ਚੋਣਾਂ ਦੇ ਵਾਅਦੇ ਕੀ ਨੇ?
ਦੇਖੋ, ਜਿਹੜਾ ਸਭ ਤੋਂ ਵੱਡਾ ਜਿਹੜਾ ਦੁਖਾਂਤ ਹੈ, ਗਿਣਨ ਨੂੰ ਤਾਂ ਸੈਂਕੜੇ ਮੁੱਦੇ ਨੇ, ਮੈਂ ਤੁਹਾਨੂੰ ਹੁਣੇ ਬੈਠੇ ਗਿਣਾ ਸਕਦਾ, ਜ਼ਿਆਦਾ ਡੂੰਘਾ ਜਾਣ ਦੀ ਲੋੜ ਨਹੀਂ। ਜਿਹੜਾ ਸਭ ਤੋਂ ਵੱਡਾ ਮਸਲਾ ਮੇਰੇ ਜੋ ਮੈਂ ਸੋਚਦਾ ਉਹ ਬੇਰੁਜ਼ਗਾਰੀ ਹੈ। ਲੱਖਾਂ ਰੁਪਏ ਖਰਚ ਕੇ ਬੱਚੇ ਡਿਗਰੀਆਂ ਦੇ ਥੱਬੇ ਲੈਂਦੇ ਆ ਤੇ ਮੁੜ ਕੇ ਹਰਲ ਹਰਲ ਕਰਦੇ ਫਿਰਦੇ ਗਲੀਆਂ 'ਚ, ਪਿੰਡਾਂ ਦੀਆਂ 'ਚ, ਸ਼ਹਿਰਾਂ ਦੇ 'ਚ ਘੁੰਮਦੇ ਫਿਰਦੇ ਆ। ਸਰਕਾਰ ਜੋਬ ਦਿੰਦੀ ਨਹੀਂ, ਘਰ ਦੇ ਵੱਢ ਵੱਢ ਖਾਂਦੇ ਆ ਵੀ ਸਾਲੇ ਤੇਰੇ ਪਿੱਛੇ ਉੱਜੜ ਗਏ, ਤੂੰ ਕਰੇਂਗਾ ਕੀ? ਜਾਂ ਉਹ ਫਿਰ ਜ਼ਿਆਦਾ ਕ੍ਰਾਈਮ ਵੱਲ ਨੂੰ ਜਾਂਦੇ ਆ ਜਾਂ ਨਸ਼ਾ ਕਰਦੇ ਆ, ਸਾਰੇ ਮੁੱਦੇ ਵਿੱਚ ਆ ਗਏ ਨਸ਼ੇ ਦੇ, ਹਾਂਜੀ। ਜਾਂ ਅੱਜ ਕੱਲ੍ਹ ਇੱਕ ਨਵਾਂ ਦੇਖਿਆ ਤੁਸੀਂ, ਪ੍ਰਵਾਸ ਕਰ ਰਹੇ ਆ ਬੱਚੇ, ਕੈਨੇਡਾ ਅਮਰੀਕਾ ਭਰਤਾ, ਤੁਸੀਂ ਪਿੰਡਾਂ ਦੇ ਪਿੰਡ ਖਾਲੀ ਹੋ ਗਏ, ਤੇ ਪੰਜਾਬ ਦਾ ਬਣੂਗਾ ਕੀ? ਸਭ ਤੋਂ ਵੱਡਾ ਜਿਹੜਾ ਮਸਲਾ ਹੈ ਉਹ ਹੈਗਾ ਬੇਰੁਜ਼ਗਾਰੀ।
ਆਪਾਂ
ਉਸ ਤੋਂ ਬਾਅਦ ਹੈਗਾ ਕਿਸਾਨੀ, ਜਵਾਨੀ ਤੇ ਕਿਸਾਨੀ। ਜਦੋਂ ਟਾਰਗੇਟ ਅਸੀਂ ਦੋ ਰੱਖ ਕੇ ਚੱਲਾਂਗੇ ਤਾਂ ਪੂਰੇ ਦਾ ਪੂਰੇ ਪੰਜਾਬ ਦਾ ਜਿਹੜਾ ਮਸਲਾ ਮੈਂ ਸਮਝਦਾ ਵੀ ਸੋਲਵ ਹੋ ਸਕਦਾ।
ਅੱਛਾ, ਤੁਸੀਂ ਗੱਲ ਕਰੀ ਆ ਵੀ ਕਿਸਾਨੀ ਤੇ ਜਵਾਨੀ ਦੀ, ਜਿਹੜੇ ਮਜ਼ਦੂਰ ਨੇਗੇ ਉਹਨਾਂ ਲਈ ਕੀ ਹੈ, ਮਜ਼ਦੂਰਾਂ ਵਾਸਤੇ ਤੁਸੀਂ ਕੀ ਕਰਦੇ?
ਨਹੀਂ, ਮਜ਼ਦੂਰ ਜਿਹੜਾ ਵਰਗ ਹੈ ਉਹ ਵੀ ਕਿਸਾਨੀ ਨਾਲ ਹੀ ਸੰਬੰਧਿਤ ਹੈ। 80% ਤੋਂ ਵੱਧ ਹੈ ਜਿਹੜਾ ਸਾਡਾ ਪੰਜਾਬ ਹੈ ਉਹ ਖੇਤੀ ਤੇ ਨਿਰਭਰ ਹੈ।
SCBC ਹੈ ਜਿਹੜਾ ਆਪਾਂ ਕਹਿ ਲਈਏ ਵੀ ਸਾਰਾ ਜਿਹੜਾ ਵਰਗ ਹੈਗਾ 85% ਇਹਨਾਂ ਦਾ ਹੈਗਾ।
ਹਾਂ ਹਾਂ ਹਾਂ, ਬਿਲਕੁਲ। ਅੱਜ ਜੇ ਨਰੇਗਾ ਦੀ ਗੱਲ ਕਰੋਗੇ ਤੁਸੀਂ, ਮਜ਼ਦੂਰਾਂ ਦੀ ਗੱਲ ਕਰੋਗੇ ਵੀ ਉਹਨਾਂ ਨੂੰ ਪ੍ਰੋਪਰ ਜਿਹੜਾ ਸਮਾਂ ਹੈ ਉਹ ਘੱਟੋ ਘੱਟ ਵੀ 6 ਮਹੀਨੇ ਕੰਮ ਮਿਲੇ ਤੇ ਉਹਨਾਂ ਦੀ ਜਿਹੜੀ ਬਣਦੀ ਦਿਹਾੜੀ ਹੈ ਜਾਂ ਤਨਖਾਹ ਹੈ, ਯੋਗਤਾ ਅਨੁਸਾਰ ਜਿਹੜੀ ਵੀ ਬਣਦੀ ਹੈ, ਉਹ ਹਰ ਹਫ਼ਤੇ ਦੀ ਹਫ਼ਤੇ ਜਾਂ 15 ਦਿਨ ਉਹਨਾਂ ਦੇ ਅਕਾਊਂਟ 'ਚ ਆਵੇ, ਉਹਨਾਂ ਨੂੰ ਮਿਲੇ। ਇਹ ਵੱਡੇ ਮਸਲੇ ਆ, ਵੱਡੇ ਮੁੱਦੇ ਆ, ਬਹੁਤ ਡੂੰਘਾਈ ਨਾਲ ਇਹਦੇ ਬਾਰੇ ਕਰਨਾ ਪੈਣਾ, ਧਰਤੀ ਨਾਲ ਜੁੜ ਕੇ ਚੱਲਣ ਦੀ ਜ਼ਰੂਰਤ ਹੈ।
ਅੱਛਾ, ਤੁਹਾਡੇ ਕੋਲ ਕੋਈ ਐਜੂਕੇਸ਼ਨ ਦੇ ਸੰਬੰਧ ਦੇ ਵਿੱਚ, ਕੋਈ ਐਜੂਕੇਸ਼ਨ ਦੇ ਨਾਲ ਸੰਬੰਧਿਤ ਕੋਈ ਇਹੋ ਜਿਹਾ ਰੋਡ ਮੈਪ, ਇਹੋ ਜਿਹਾ ਕੋਈ ਪਲਾਨ ਹੈ ਵੀ ਜਿਹਦੇ ਨਾਲ ਤੁਸੀਂ ਐਜੂਕੇਸ਼ਨ ਹੋਰ ਉੱਪਰ ਲੈ ਕੇ ਜਾ ਸਕਦੇ ਹੋ?
ਨਹੀਂ, ਮੈਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਵੀ ਸੈਂਕੜੇ ਮੁੱਦੇ ਹੈ, ਹੈਲਥ ਤੇ ਐਜੂਕੇਸ਼ਨ ਇਹ ਤਾਂ ਮਸਟ ਹੈ ਨਾ, ਇਹ ਤਾਂ ਸਭ ਤੋਂ ਪਹਿਲ ਦੇ ਜਵਾਨੀ, ਕਿਸਾਨੀ, ਹੈਲਥ ਤੇ ਐਜੂਕੇਸ਼ਨ, ਇਹ ਤਾਂ ਪਹਿਲ ਦੇ ਆਧਾਰ ਤੇ ਜਿਹੜੇ ਹੱਲ ਹੋਣੇ ਚਾਹੀਦੇ।
ਜੀ।
ਆਪਾਂ ਬੈਠਾਂਗੇ, ਤੁਹਾਡੇ ਨਾਲ ਗੱਲ ਕਰਾਂਗੇ, ਫਰਜ਼ ਕਰੋ ਮੈਂ ਕਹਿੰਦਾ ਅਸੀਂ ਜਿੱਤ ਕੇ ਨਿਕਲਾਂਗੇ, ਸਾਨੂੰ ਪੂਰੀ ਉਮੀਦ ਹੈ। ਜੇ ਕਿਸੇ ਗੱਲੋਂ ਕੋਈ ਫਾਲਟ ਰਹਿ ਵੀ ਜਾਂਦਾ, ਕਿਸੇ ਗੱਲੋਂ ਕਮਜ਼ੋਰ ਰਹਿ ਵੀ ਜਾਂਦੇ, ਫਰਜ਼ ਕਰੋ ਅਸੀਂ ਹਾਰ ਵੀ ਜਾਂਦੇ ਹਾਂ, ਤਾਂ ਘੱਟੋ ਘੱਟ ਹਾਕਮ ਬਖਤੜੀ ਵਾਲਾ ਸੰਗਰੂਰ ਚੋਂ ਹਿੱਲਣ ਵਾਲਾ ਨਹੀਂ, ਇੱਥੇ ਰਹੂੰਗਾ, ਇੱਥੇ ਕੰਮ ਕਰੂੰਗਾ। ਇੱਥੇ ਸਾਡਾ ਪਲਾਨ ਚੱਲ ਰਿਹਾ ਮੇਰੇ ਸਾਥੀਆਂ ਦੇ ਨਾਲ, ਅਸੀਂ ਬਹੁਤ ਵੱਡੀ NGO ਇੱਕ ਖੜੀ ਕਰਨ ਦੇ ਰੌਂ ਦੇ ਵਿੱਚ ਹੈ, ਕੋਈ ਬਹੁਤ ਵੱਡੀ ਸੰਸਥਾ ਬਣਾ ਕੇ ਇਹ ਜਿਹੜਾ ਬੇਰੁਜ਼ਗਾਰੀ ਦਾ ਮਸਲਾ ਬਿਨਾਂ ਸਰਕਾਰ ਤੋਂ ਵੀ ਹੱਲ ਕਰਨ ਦਾ ਇਹਦਾ ਕੋਈ ਅਸੀਂ ਢੰਗ ਕੱਢੀਏ, ਉਹਦੇ ਤੇ ਵਰਕ ਚੱਲ ਰਿਹਾ।
ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਜੋ ਸਾਡੇ ਵਿਚਾਰ ਹੈ, ਜੋ ਸਾਡੇ ਮੁੱਦੇ ਹੈ, ਉਹ ਪਬਲਿਕ ਦੇ ਵਿੱਚ ਇਸੇ ਤਰ੍ਹਾਂ ਬਣੇ ਰਹਿਣ। ਸਰਕਾਰਾਂ ਆਉਂਦੀਆਂ ਰਹਿਣ, ਜਾਂਦੀਆਂ ਰਹਿਣ, ਇਹ ਕੋਈ ਮਸਲਾ ਨਹੀਂ ਹੈ, ਐਮਪੀ ਦਾ ਮਸਲਾ ਨਹੀਂ ਹੈ। ਐਮਪੀ ਤੋਂ ਇਲਾਵਾ ਇਹ ਪੰਜਾਬ ਦਾ ਮਸਲਾ ਹੈ। ਮੁੱਦੇ ਹੈ, ਮੁੱਦਿਆਂ ਦੀ ਗੱਲ ਕਰਾਂਗੇ, ਮੁੱਦਿਆਂ ਤੇ ਲੜਾਂਗੇ, ਮੁੱਦਿਆਂ ਤੇ ਬੋਲਾਂਗੇ, ਮੁੱਦਿਆਂ ਲਈ ਖੜਾਂਗੇ। ਇੱਥੇ ਹੀ ਹੈ, ਤੁਹਾਡੇ ਕੋਲ ਹੈ, ਤੁਹਾਡੇ ਨਾਲ ਰਵਾਂਗੇ, ਬਸ਼ਰਤੇ ਕਿ ਤੁਹਾਡਾ ਹੱਥ ਸਾਡੇ ਸਿਰ ਤੇ ਜ਼ਰੂਰੀ ਹੈ। ਮੇਰੀ ਵਾਰੀ ਵਾਰੀ ਬੇਨਤੀ ਹੈ।
ਇਹ ਸਨ ਸਾਡੇ ਨਾਲ ਬਹੁਤ ਹੀ ਉੱਘੇ ਕਲਾਕਾਰ, ਜੇ ਆਪਾਂ ਕਹਿ ਲਈਏ ਵੀ ਇਹਨਾਂ ਦਾ ਬਹੁਤ ਵੱਡਾ ਰੋਲ ਰਿਹਾ ਹੈਗਾ ਪੰਜਾਬੀ ਗਾਇਕੀ ਨੂੰ ਜਾਂ ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਤ ਕਰਨ ਦੇ ਵਿੱਚ। ਤੇ ਬਹੁਤ ਬਹੁਤ ਧੰਨਵਾਦ ਸਰਦਾਰ ਹਾਕਮ ਸਿੰਘ ਜੀ ਬਖਤੜੀਵਾਲਾ ਜੀ, ਸੰਗਰੂਰ ਲੋਕ ਸਭਾ ਹਲਕੇ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਲੜ ਰਹੇ ਨੇ, ਆਪਣੀ ਕਿਸਮਤ ਅਜਮਾ ਰਹੇ ਨੇ। ਇਹ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਕਿਹਨੇ ਕਿੰਨੇ ਆਪਣੀ ਝੋਲੀ ਦੇ ਵਿੱਚ ਦਾਣੇ ਸਾਂਭ ਰੱਖੇ ਨੇ। ਮੈਨੂੰ ਦਿਓ ਇਜਾਜ਼ਤ ਜੀ, ਬਲਵਿੰਦਰ ਸਿੰਘ ਧਾਲੀਵਾਲ ਦੇ ਸੰਗਰੂਰ ਤੋਂ।